ਸੋ ਨਿਹਾਲ।
ਮੇਰੀ ਹਾਰਦਿਕ ਪ੍ਰੇਮ ਭਰੀ ਇਹਨਾਂ ਬੱਚਿਆਂ ਨੂੰ ਤੇ ਇੱਧਰ ਜਿੰਨਾ ਆਵਾਮ ਹੈ ਸਾਰਾ, ਮੇਰਾ ਨਾਂ ਹੈ ਵਿਸ਼ਵ ਸ਼ਾਂਤੀ ਮਿਲਵਰਤਨ ਲਹਿਰ। ਤੁਸੀਂ ਵੀ ਬੋਲੋ, ਕੁਛ ਨਹੀਂ ਵਿਗੜਦਾ। ਕੋਈ SHO ਕੇ ਤੁਹਾਡੀ ਨੌਕਰੀ ਤੋਂ ਤੁਹਾਡੀ ਪੇਟੀ ਨਹੀਂ ਲਾਹੁੰਦਾ। ਬੋਲੋ ਵਿਸ਼ਵ ਸ਼ਾਂਤੀ ਮਿਲਵਰਤਨ ਲਹਿਰ। ਤੁਹਾਡੇ ਨਾਲ ਰਲ ਕੇ ਹੋਣੀ ਸਾਰੇ, ਨੀਲੀਆਂ ਕਾਲੀਆਂ ਪੱਗਾਂ ਵਾਲਿਓ। ਤੁਹਾਡੀਆਂ ਨਸਲਾਂ ਦਾ ਵੀ ਅਸੀਂ ਭਲਾ ਮੰਗਨੇ ਆਂ। ਅਸੀਂ ਕਹਿੰਦੇ ਆਂ ਨਾ ਰਾਜ, ਸਾਨੂੰ ਕਿਹੜੇ ਰਾਜ ਦੀ ਗੱਲ ਕੀਤੀ? ਭਗਤ ਕਬੀਰ ਨੇ ਕਹਿ ਤਾ ਸੀ, "ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਬਨ ਆਏ।" ਅਸੀਂ ਰਾਜ ਦੀ ਗੱਲ ਕਰਨੇ ਆਂ ਨਾ, ਅਸੀਂ ਕਹਿੰਦੇ ਆਂ ਨਾ ਰਾਜ ਬਿਨਾ ਨਾ ਧਰਮ ਚਲੇ। ਨਹੀਂ, ਜੇ ਧਰਮੀ ਹੋਏਗਾ ਨਾ ਰਾਜਾ ਤੇ ਰਾਜ ਚੱਲੇਗਾ, ਧਰਮ ਬਿਨਾ ਨਾ ਰਾਜ ਚੱਲੇ। ਰਾਜਾ ਬਣਾ ਕੇ ਵੇਖ ਲਿਆ ਨਾ, ਭਾਨੇ ਨੇ ਚੜ੍ਹ ਚੜ੍ਹ ਕੇ ਟੂਟੀਆਂ ਤੇ ਚੜ੍ਹ ਚੜ੍ਹ ਕੇ ਟੈਂਕੀਆਂ, ਚੜ੍ਹ ਚੜ੍ਹ ਕੇ ਵੋਟਾਂ ਪਵਾਈਆਂ ਹੁਣ ਨਾ। ਆਂਹਦਾ, ਪੁੱਤਰ ਭਰਾ ਛੋਟੇ ਆ, ਅੰਦਰ ਬਹਿ ਕੇ ਗੱਲ ਕਰ, ਤੈਨੂੰ ਦੁੱਖ ਕੀ ਹੈ? ਜੇ ਅਕਲ ਵਾਲਾ ਹੁੰਦਾ ਭਗਵੰਤਾ, ਸਾਡੀ ਦੁਸ਼ਮਣੀ ਇਹਦੇ ਨਾਲ ਨਹੀਂ, ਸਾਡੀ ਵਿਚਾਰਧਾਰਕ ਲੜਾਈ ਹੈ, ਸਾਡੀ ਜ਼ਾਲਮ ਤੇ ਜ਼ੁਲਮ ਦੇ ਨਾਲ ਲੜਾਈ ਹੈ। ਮੈਂ 18 ਦਿਨ, 3 ਦਿਨ ਮੈਨੂੰ ਚੱਕੀ 'ਚ ਰੱਖਿਆ, 19 ਦਿਨ ਜੇਲ੍ਹ ਕੱਟ ਕੇ Sangrur ਜੇਲ੍ਹ 'ਚ, ਤੇ ਮੈਂ ਸੰਨ 91 ਦੇ ਵਿੱਚ ਉਦੋਂ ਵੀ ਇਹਨਾਂ ਲਿਹਾਜ਼ ਨਹੀਂ ਕੀਤਾ, ਉਦੋਂ ਵੀ ਮੈਂ ਇਹੋ ਹੀ ਬੋਲਿਆ ਸੀ। ਕੀ ਬੋਲਿਆ ਸੀ? "सरफरोशी की तमन्ना है हमारे दिल में, देखते हैं कितना जोर बाज़ुए कातिल में है।" ਉਦੋਂ ਵੀ ਇਹੋ ਬੋਲਿਆ ਸੀ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨ ਤਾਨ। ਸਾਡੀਆਂ ਔਰਤਾਂ, ਹੁਣ ਦਾਦੀ ਰੋਂਦੀ ਏ ਪਈ। ਔਰਤਾਂ ਦੀ, ਮੈਂ ਕਿਸੇ ਦੀ ਸਿਫਾਰਸ਼ ਤੇ, ਕਿਸੇ ਦੇ ਫੋਨ ਤੇ, ਮੈਂ ਆਪਣੀ ਮਰਜ਼ੀ ਨਾਲ ਆਈ ਆਂ, ਮੈਨੂੰ ਡਰ ਵੀ ਨਹੀਂ ਕਿਸੇ ਦਾ। ਮੈਂ ਇੱਥੇ ਖੜ੍ਹੀ ਆਂ, ਤੁਸੀਂ ਗੋਲੀਆਂ ਚਲਾਓ, ਸਭ ਤੋਂ ਪਹਿਲੀ ਗੋਲੀ ਮੇਰੀ ਹਿੱਕ 'ਚ ਵੱਜੇਗੀ, ਮੈਂ ਪਿੱਛੇ ਰੱਖਾਂਗੀ ਤੁਹਾਨੂੰ ਸਭ ਨੂੰ। ਜੇ ਜੀਭ ਨਹੀਂ ਚੱਲਦੀ, ਚੁੱਪ ਕਰਕੇ ਅਸੀਸ ਦੇ ਦਿਓ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬੁਲਾਈ ਏ, ਸ਼ੁਰੂਆਤ ਹੁਣ ਹੋਣੀ ਏ। ਜਿਹਦੀ ਰਗ 'ਚ ਫਤਿਹ, ਉਹਦੀ ਜੱਗ 'ਚ ਫਤਿਹ, ਜਿਹਦੀ ਦੇਗ 'ਚ ਫਤਿਹ, ਉਹਦੀ ਤੇਗ 'ਚ ਫਤਿਹ, ਜਿਹਦੀ ਜ਼ਬਾਨ 'ਚ ਫਤਿਹ, ਉਹਦੀ ਦੋ ਜਹਾਨ। ਜਹਾਨ ਤੇ ਦੋ ਹੀ ਨੇ ਨਾ, ਜਹਾਨ ਤੇ ਦੋ ਹੀ ਨੇ ਨਾ। ਇੱਕ ਆਹ ਲੋਕ ਜਿੱਥੇ ਤੁਸੀਂ ਦੇਖ ਰਹੇ ਹੋ ਤੇ ਇੱਕ ਪਰਲੋਕ ਕਿੱਥੇ ਹੈ? ਮੈਂ ਮਾਤਾ ਗੁਜਰੀ ਦਾ ਅੱਜ 6 ਕਨਾਲਾਂ ਜਗ੍ਹਾ ਵਿਧਾਨ ਸਭਾ ਬੀਬੀਆਂ ਦੀ ਚੱਲਦਾ ਵਹੀਰ ਬਣਾਵਾਂਗੀ। ਬਿਲਕੁਲ ਚੈਲੰਜ ਹੈ, ਕਹਿ ਰਹੀ ਹਾਂ। ਮਾਰਨਾ ਮਾਰ ਦਿਓ, ਹੁਣ ਮਾਰਨਾ ਹੁਣ ਮਾਰ ਦਿਓ, ਘੜੀ ਨੂੰ ਮਾਰਨਾ ਘੜੀ ਨੂੰ ਮਾਰ ਦਿਓ। ਚੱਲਦਾ ਵਹੀਰ ਬੀਬੀਆਂ ਦਾ ਬਣਾਵਾਂਗੀ। ਅਸੀਂ ਤੁਹਾਡੇ ਅੱਗੇ ਪੁੱਤਰ ਹੱਥ ਜੋੜ ਕੇ ਐ ਖੜਾਂਗੇ ਵੀ ਕੋਈ ਜ਼ਾਲਮ ਤੇ ਜ਼ੁਲਮ ਤੇ ਨਜਾਇਜ਼ ਚੀਜ਼ਾਂ ਇੱਥੇ ਨਾ ਹੋਣ ਦਿਓ। ਐਸ ਧਰਤੀ ਦੇ ਉੱਤੇ 78 ਦੇ ਵਿੱਚ ਕਾਤਲ ਕੌਣ ਸੀ? ਬਾਦਲ। 78 ਦੇ ਵਿੱਚ ਇਹਨਾਂ ਨੇ ਉੱਥੇ ਮਾਰੇ ਸਾਡੇ, ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੂੰ ਇਹਨਾਂ ਨੇ ਆਜ਼ਾਦੀ ਦਿੱਤੀ, ਕੁਰਸੀਆਂ ਤੇ ਬਿਠਾਇਆ। ਬੰਤੇ ਦੀ ਸਰਕਾਰ 'ਚ ਵੀ ਮਾਰੇ, ਉਦੋਂ ਵੀ ਮੇਰੀ 91 92 ਦੇ ਵਿੱਚ 18 ਦਿਨ ਮੈਨੂੰ ਚੱਕੀ 'ਚ ਬੰਦ ਰੱਖਿਆ ਇਹਨਾਂ ਨੇ Sangrur ਜੇਲ੍ਹ 'ਚ। ਮੈਨੂੰ ਉੱਥੇ ਵੀ ਆਨੰਦ ਸੀ, ਮੈਂ ਉੱਥੇ ਵੀ ਪੜ੍ਹਦੀ ਸਾਂ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਉੱਥੇ ਵੀ ਖੁਸ਼ੀ ਸੀ। ਅੱਜ ਵੀ ਮੈਨੂੰ ਜਨੂਨ ਹੈ, ਖੁਸ਼ੀ ਹੈ। ਓਏ ਕਿਸੇ ਪਾਸੇ ਕੋਈ ਗੋਲੀ ਚਲਾ ਕੇ ਮੈਨੂੰ ਮਾਰ ਤੇ ਦਿਓ ਹੁਣ। ਕਿੰਨੇ ਨੌਜਵਾਨ ਖਪੇ ਨੇ, ਮੇਰੀਆਂ ਬਾਹਾਂ ਵੱਢ ਦਿਓ, ਮੇਰੀ ਜ਼ਬਾਨ ਵੱਢ ਦਿਓ। ਜੋ ਵਿਸ਼ਵ ਸ਼ਾਂਤੀ ਦਾ ਜਨੂਨ ਹੈ, ਆਹ ਪੰਜਾਬ ਦੀ ਧਰਤੀ ਤੇ ਹੋਣਾ, ਸਤਿਗੁਰੂ ਇੱਥੇ ਪੈਦਾ ਹੋਏ ਨੇ। ਕਿਤੇ ਮੈਂ ਗਲਤ ਕਹਿੰਦੀ ਹੋਵਾਂ ਤੇ ਮੈਨੂੰ ਦੱਸ ਦਿਓ, ਮੈਂ ਗਲਤੀ। ਆਕੜਤਾ ਹੈ ਮੁਰਦਾ, ਮੁਰਦਾ ਆਕੜਦਾ ਹੈ। ਆਹ ਭਗਵੰਤ ਸਿੰਘ ਨੂੰ ਸ਼ਰਮ ਆਉਣੀ ਚਾਹੀਦੀ। ਉਹ ਅਸੀਂ ਰਾਜੇ, ਪੰਜਾਬ ਦੇ ਰਾਜੇ, ਅਸੀਂ ਰਾਣੀਆਂ, ਅਸੀਂ ਰਾਜੇ, ਅਸੀਂ ਰਾਣੀਆਂ। ਜਦੋਂ ਮੰਗਤਾ ਆਇਆ ਕੱਦੂ ਕਸਾੜ ਕੇਜਰੀਵਾਲ, ਤੇ ਇਹਨੂੰ ਫੜ ਕੇ ਰਾਜ ਦੇਤਾ, 92 ਸੀਟਾਂ ਦੇਤੀਆਂ। ਗਲਤੀ ਸਾਡੀ ਹੈ, ਪਰ ਮੈਂ ਇਹਨਾਂ ਨੂੰ ਵੋਟ ਨਹੀਂ ਪਾਈ, ਮੈਂ ਵੋਟ ਦੀਪ ਸਿੱਧੂ ਨੂੰ ਪਾਈ ਏ। ਮਾਰਿਆ ਇਹਨਾਂ ਸਾਡਾ ਮੂਸੇ ਵਾਲਾ, ਮਾਰੇ ਇਹਨਾਂ ਨੇ, ਸ਼ਹੀਦ ਕੀਤੇ ਕਿੰਨੇ ਪਿੱਛੋਂ, ਅੱਜ ਤੱਕ ਕਿੰਨੀਆਂ ਸ਼ਹੀਦੀਆਂ, ਕਿੰਨਾ ਇਹਨਾਂ ਨੇ ਖਪਾਏ। ਮਾਰਿਆ ਜਥੇਦਾਰ, ਇਹਨਾਂ ਆਵਾਜ਼ ਨਹੀਂ ਕੱਢੀ। ਅੱਜ ਉਹ ਮੁਰਦਾ ਜ਼ਮੀਰ ਵਾਲੇ ਰਾਖਸ਼ ਜ਼ਰੂਰ ਹੋਣਗੇ, ਪੈਦਾ ਹੋਣਗੇ, ਪਰ ਪਛਾਣਿਓ। ਪਛਾਣੋਗੇ ਕਿਵੇਂ? ਜਦੋਂ ਤੁਸੀਂ ਰੱਬ ਦੀ ਬੰਦਗੀ ਨਾਲ ਜੁੜੋਗੇ, ਗੁਰੂ ਗ੍ਰੰਥ ਸਾਹਿਬ ਦੀ ਖੋਜ ਕਰੋਗੇ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਜਦੋਂ ਤੁਸੀਂ ਖੋਜੀ ਬਣੋਗੇ, ਅਸੀਂ ਲੜਾਈਆਂ ਬਥੇਰੀਆਂ ਕਰ ਲਈਆਂ, ਹੁਣ ਹੋਆ ਹਲੇਮੀ ਰਾਜ। ਅਸੀਂ ਅੱਜ ਵੀ ਹਲੇਮੀ ਰਾਜ ਦੀ ਗੱਲ ਕਰਦੇ ਹਾਂ, ਵਿਸ਼ਵ ਸ਼ਾਂਤੀ ਦੇ ਵਿੱਚ ਹਲੇਮੀ ਰਾਜ ਦੀ ਗੱਲ ਕਰਦੇ ਹਾਂ। ਇਹ ਸਾਨੂੰ ਇਹਨਾਂ ਨੇ ਥਾਲੀ 'ਚ ਪਾ ਕੇ ਕਿਸੇ ਨੇ ਕੋਈ ਰਾਜ ਨਹੀਂ ਦੇਣਾ। ਜਦੋਂ ਮਰਜ਼ੀ ਵੜੇ ਅੱਗੇ ਆ ਕੇ ਆਓ, ਅਸੀਂ ਤਿਆਰ ਹਾਂ। ਸਾਨੂੰ ਗੁਰੂ ਅਰਜਨ ਦੇਵ ਜੀ ਨੇ ਕਲਮ ਦੇ ਨਾਲ, ਕਲਮ ਨਾਲ ਤਿਆਰੀ ਕੀਤੀ ਪਹਿਲੋਂ, ਤੇ ਜਦੋਂ ਕਲਮ ਨਾਲ ਨਹੀਂ ਗੱਲ ਚੱਲੀ, ਉਦੋਂ ਸਾਡੇ ਅੰਦਰ ਜਨੂਨ ਆ ਗਿਆ, ਸਾਨੂੰ ਜਾਗਰਤੀ ਆ ਗਈ, ਸਾਨੂੰ ਗੁਰਬਾਣੀ ਦੀ ਤੁਕ, ਗੁਰਬਾਣੀ ਦੇ ਵਿੱਚ ਮਹਾਤਮ ਪੂਰਾ ਗਿਆਨ ਜਦੋਂ ਹੋ ਗਿਆ, ਉਹਨਾਂ ਨੇ ਕਿਹਾ ਗੁਰੂ ਹਰਗੋਬਿੰਦ ਸਿੰਘ ਜੀ ਨੂੰ, ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਾ ਲਓ। ਇਹਨਾਂ ਕਾਂਗਰਸੀਆਂ ਨੇ ਸਾਨੂੰ ਸਾੜਿਆ, ਮਾਰਿਆ, ਇਹਨਾਂ ਅਕਾਲੀਆਂ ਰਾਖਸ਼ਾਂ ਨੇ ਨਕਾਲੀ। ਮੈਂ ਤਾਂ ਉੱਥੇ ਵੀ ਅਰਦਾਸ ਕੀਤੀ ਜਮਾਲਪੁਰ ਪਿਛਲੀ ਵਾਰ ਜਦੋਂ ਆਦਮੀ, ਮੈਂ ਤੁਸੀਂ ਕਹਿੰਦੇ ਅਕਾਲੀ ਦਲ, ਨਕਾਲੀ ਦਲ, ਨਾ ਰਹੇ ਜਗੀਰੋ, ਨਾ ਚੰਦੂ, ਨਾ ਫੰਦੂ, ਨਾ ਚੀਮਾ, ਨਾ ਬਾਦਲ, ਨਾ ਕੋਈ ਵੀ ਨਾ ਰਹੇ। ਰੱਬਾ ਇਹਨਾਂ ਸਾਰਿਆਂ ਨੂੰ ਹਰਾ ਦੇ। ਹਰਾਤਾ ਮਾਲਕ ਨੇ। ਸਾਡੀਆਂ ਦੁਰਸੀਸਾਂ ਲੱਗਣੀਆਂ ਜੇ। ਤੁਸੀਂ ਨਾ ਜ਼ੁਲਮ ਕਰੋ ਮੁੰਡਿਆਂ ਦੇ ਉੱਤੇ, ਨਾ ਜ਼ੁਲਮ ਕਰੋ ਔਰਤਾਂ ਤੇ। ਅੱਜ ਭਰੂਣ ਹੱਤਿਆ, ਅੱਜ ਸਭ ਕੁਝ ਹੱਤਿਆ ਹੋ ਰਿਹਾ, ਬਲਾਤਕਾਰ ਹੋ ਰਹੇ ਨੇ। ਇਹ ਪੰਜਾਬ ਦੀ ਧਰਤੀ ਦਾ ਰੰਗ ਨਹੀਂ, ਰੰਗ ਇਹ ਕਿਹਦਾ ਹੈ? ਇਹ ਰੰਗ ਜਿਹੜੀਆਂ ਸਰਕਾਰਾਂ ਨੂੰ, ਇਹਨਾਂ ਮੰਗਤਿਆਂ ਨੂੰ ਖੈਰ ਪਾਤਾ, ਇਹਨਾਂ ਮੰਗਤਿਆਂ ਨੇ ਸਾਡੇ ਸਿਰ ਦੇ ਉੱਤੇ ਰਾਜ ਕਰਕੇ ਸਾਡੇ ਸਿਰ 'ਚ ਹੀ ਜੁੱਤੀਆਂ ਮਾਰੀਆਂ। ਅੱਜ ਇਹ ਪਛਾਣੋ ਪੁੱਤਰੋ, ਵੀਰੋ, ਭੈਣੋ ਤੇ ਭਰਾਵੋ, ਪੰਜਾਬੀਅਤ, ਪੰਜਾਬ ਦੇਸ਼ ਦੇ ਵਿੱਚੋਂ ਇੱਕ ਨਵੀਂ ਸੈਨਾ ਖੜ੍ਹੀ ਕਰੋ, ਚਾਹੇ ਸੈਨਿਕ ਨੇ, ਚਾਹੇ ਕੁਛ ਨੇ। ਜੇ ਕੋਈ ਫੂਡ ਸਪਲਾਈ ਵਾਲਾ ਬੋਲਦਾ ਤੇ ਉਹ ਗਲਤ ਕਹਿੰਦਾ, ਖੁਰਾਕ ਦੇ ਰਹੇ ਹੋ ਤੁਸੀਂ, ਆਹ ਵਿੱਚ ਜ਼ਹਿਰ ਪਾਈ ਜਾ ਰਿਹਾ, ਕੋਈ ਨਹੀਂ ਬੋਲਦਾ। ਜੇ ਏਜੰਟਾਂ ਬਾਰੇ ਬੋਲਦੇ ਨੇ, ਕੋਈ ਨਹੀਂ ਬੋਲਦਾ। ਜੇ ਮੁੰਡਾ ਬੋਲਦਾ, ਉਹਨੂੰ ਫੜ ਕੇ ਅੰਦਰ, ਇਹ ਪੁਲਿਸ ਦਿੰਦੀ ਜਾਂਦੇ, ਹੱਥ ਬੱਧੇ ਹੋਏ ਨੇ।
ਉਹ ਨਸ਼ੇ ਹੀ ਬੰਦ ਕਰਾਉਂਦਾ, ਉਹਨਾਂ ਦਾ ਕਸੂਰ ਕੀ ਹੈ? ਜੇ ਏਜੰਟ ਖਾ ਗਏ, 9-9 ਲੱਖ ਰੁਪਈਆ ਦਵਾਇਆ, ਜਿਨ੍ਹਾਂ ਦੇ ਘਰ ਪੱਟੇ ਗਏ, ਜਿਨ੍ਹਾਂ ਦਾ ਘਰ ਵੀ ਵੇਚ ਦਿੱਤਾ, ਉਹ ਕਿੰਨੀਆਂ ਅਸੀਸਾਂ ਦਿੰਦੇ ਹੋਣ। ਉਹ ਇੱਕੋ ਹੀ ਟੱਬਰ ਅਸੀਸਾਂ ਦੇ ਦੇ, ਮਰਦਾ ਹੀ ਨਹੀਂ ਬੰਦਾ। ਅਸੀਸਾਂ ਖੱਟ ਲਓ ਮੁੰਡਿਓ, ਅਸੀਸਾਂ ਖੱਟਣੀਆਂ ਨੇ। ਇਹ ਜ਼ਾਲਮ ਤੇ ਜ਼ੁਲਮ ਜਿਵੇਂ ਲੜੇਗਾ, ਉਵੇਂ ਦੀ ਰਣਨੀਤੀ ਪਰਮਾਤਮਾ ਨਾਲ ਜੁੜ ਕੇ, ਵਾਹਿਗੁਰੂ ਨਾਲ ਜੁੜ ਕੇ। ਅਸੀਂ ਪਹਿਲਾਂ ਹੀ ਕਿਹਾ, ਕਿਉਂਕਿ ਐਵੇਂ ਭਰਮ ਹੈ ਸਾਡੇ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਬਾਪੂ, ਬਦਲੇ ਲਏ ਤੋਂ ਜਿਹੜੀ ਮੁੱਕਣੀ ਨਾ, ਐਡੀ ਲੰਮੀ ਹੈ ਸਾਡੀ ਕਤਾਰ ਬਾਪੂ। ਇਹਨਾਂ ਨੂੰ ਕੀ ਪਤਾ? ਮੈਨੂੰ ਕਹਿੰਦੇ ਨੇ ਜਿੱਥੇ ਕਿਤੇ ਕੱਲੇ ਕੱਲੇ ਨਹੀਂ, ਅਸੀਂ 1.25 ਲੱਖ ਸੇ ਇੱਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ, ਚਿੜੀਆਂ ਸੇ ਮੈਂ ਬਾਜ਼ ਤੁੜਾਊਂ, ਭੇੜੋਂ ਸੇ ਮੈਂ ਸ਼ੇਰ ਬਣਾਊਂ। ਅਸੀਂ ਉਹਨਾਂ ਵਿੱਚੋਂ ਉਹਦੀ ਔਲਾਦ ਹੈ, ਅਸੀਂ ਉਹਦਾ ਕੁਨਬਾ ਵਾਂ, ਉਹਦੀ ਨਸਲ ਆ। ਕਿਹਦੀ? ਸਾਡਾ ਪਿਓ ਗੁਰੂ ਗੋਬਿੰਦ ਸਿੰਘ, ਮਾਤਾ ਗੁਜਰੀ, ਕਿੰਨੀ ਉਮਰ ਸੀ? 80 ਸਾਲ, 85 ਸਾਲ ਲਾ ਲਓ, ਮੇਰੀ ਤਾਂ ਅਜੇ 65 ਸਾਲ ਦੀ ਹੋਈ ਹੈ। ਕਿਉਂਕਿ ਉਹਨਾਂ ਨੇ ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸਵਾਹ। ਕੋਈ ਗੁਰਮੁਖ ਬੁੱਢੇ ਕਦੇ ਨਹੀਂ, ਜਿਨ੍ਹਾਂ ਅੰਤਰ ਸੁਰਤ ਗਿਆਨ, ਗੁਰਮੁਖ ਕੋਈ ਨਹੀਂ ਬੁੱਢਾ। ਜੋ ਕਰਨਾ ਮਾਲਕ ਨੇ ਕਰਨਾ। ਆਹ ਜਨੂਨ ਇਹਨਾਂ ਦੇ ਵਿੱਚ, ਇਹਨਾਂ ਦੇ ਜਨੂਨ ਹੈ, ਜਜ਼ਬਾਤੀ ਆਏ ਨੇ। ਉਹਦੀਆਂ ਰੈਲੀਆਂ 'ਚ ਡੁਪਲੀਕੇਟ ਜਾ ਰਹੇ ਨੇ। ਖੱਟੇ ਝੰਡੇ ਚਾਹੇ ਫੜੇ ਨੇ, ਪਛਾਣਿਓ, ਦਾੜ੍ਹੀ ਵਾਲੇ ਨੂੰ ਪਛਾਣਿਓ, ਗਾਤਰੇ ਵਾਲੇ ਨੂੰ ਪਛਾਣਿਓ ਵੀ ਇਹਦੀ ਜ਼ਮੀਰ ਜਾਗਦੀ ਹੈ ਕਿ ਮਰ ਗਈ ਹੈ। ਮੁੰਡਿਓ, ਆਹ ਪੜ੍ਹਾਈ ਕਰਨੀ ਜਾਂ PhD ਜੇ ਕਰਨੀ ਜੇ, ਅੱਜ ਇਹ ਪਛਾਣਨ ਦੀ ਲੋੜ ਹੈ, ਗਾਤਰੇ ਵਾਲਾ ਕਿਹੋ ਜਿਹਾ, ਦਾੜ੍ਹੀ ਵਾਲਾ ਕਿਹੋ ਜਿਹਾ, ਆਹ ਪਛਾਣਨ ਦੀ ਲੋੜ ਹੈ। ਹੁਣ ਮੈਨੂੰ ਦੱਸੋ, ਕਿਉਂਕਿ ਦੇਗ ਦੇਵੀ ਤੇਗ ਤਖਤ ਸਾਡਾ ਹੋਏਗਾ ਤੇਰਾ ਓਏ ਸਰਕਾਰੇ, ਮੁੱਲਾ ਤੇ ਪੰਡਤ ਦਾ ਸੌਂਕਣ ਆਢਾ। ਸਾਡਾ ਅੰਮੀਏ ਜਰਾ ਨਾ ਕਰੀਂ ਝੋਰਾ, ਸਾਨੂੰ ਜ਼ਿੰਦਗੀ ਸੁਰਖਰੂ ਕਰਨ ਦੇਵੋ। ਅੱਜ ਹੋ ਰਿਹਾ ਨਾ, ਪਿੰਡਾਂ ਵਿੱਚੋਂ ਤੁਰੇ ਹੋਏ ਪੁੱਤ ਨੀ ਬਹਾਦਰਾਂ ਦੇ, ਤੇਰੇ ਮਹਿਲੀਂ ਵੜੇ ਕੇ ਵੇਲੇ। ਦਿੱਲੀਏ ਦਿਆਲਾ ਵੇਖ, ਦਿੱਲੀਏ ਨੌਜਵਾਨ ਵੇਖ ਕਿੱਥੇ ਭੱਠੀ ਚੋਂ ਬਲਦਾ ਨੀ, ਅਜੇ ਤੇਰਾ ਦਿਲ ਨਾ ਠਰੇ ਕਿਉਂ? ਲਾਲ ਕਿਲੇ ਵਿੱਚ ਲਹੂ ਆ, ਪੰਜਾਬ ਦੀ ਧਰਤੀ ਦੇ ਉੱਤੇ ਥਾਂ ਥਾਂ ਤੇ ਲਹੂ ਡਿੱਗਿਆ ਹੋਇਆ ਹੈ। ਇਹਨਾਂ ਨੇ ਨਜਾਇਜ਼ ਮਾਰੇ ਨੇ, ਉਹ ਲਹੂ ਨੇ ਪੈਦਾ ਹੋ ਗਿਆ, ਉਹ ਲਹੂ ਖੂਨ ਜਨੂਨ ਬਣ ਕੇ ਸਾਡੇ ਵਿੱਚੋਂ ਦੀ ਲੰਘਣਾ, ਸਾਡੇ ਵਿੱਚੋਂ ਆਜ਼ਾਦੀ ਦੀ ਲਹਿਰ ਜਿਹੜੀ ਹੈ ਉਹ ਲਾਲ ਕਿਲੇ ਵਿੱਚ ਜਿਹੜਾ ਸਾਡਾ ਲਹੂ, ਲਾਲ ਕਿਲੇ ਵਿੱਚ ਜੋ ਸਾਡਾ ਲਹੂ ਕੈਦ ਹੈ, ਬੜੀ ਛੇਤੀ ਇਹਦੇ ਬਰੀ ਹੋਣ ਦੀ ਉਮੀਦ ਹੈ, ਬੜੀ ਛੇਤੀ ਇਹਦੇ ਬਰੀ ਹੋਣ ਦੀ ਉਮੀਦ ਹੈ। ਖਾਲਸਾ ਮਤਲਬ ਖਾਲਸਾ ਰਾਜ। ਅਸੀਂ ਨਿਕਲਾਂਗੇ ਮਾਛੀਵਾੜੇ ਦੇ ਸੱਥਰ ਦੇ ਗੀਤ ਵਿੱਚੋਂ, ਅਸੀਂ ਨਿਕਲਾਂਗੇ ਚੰਡੀ ਦੀ ਵਾਰ ਬਣ ਕੇ, ਝੋਰਾ ਕਰੀਂ ਨਾ ਕਿਲੇ ਅਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲਾ ਬਣਾ ਦਾਂਗੇ। ਟਾਈਮ ਹੋਰ ਵੀ ਲੈਣਾ ਹੋਣਾ, ਮੈਂ ਜ਼ਿਆਦਾ ਨਾ ਲੈ ਗਿਆ। ਮੇਰਾ ਤਾਂ
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।